ਵਾਹ ਜੀ ਵਾਹ। ਦੂਜੀ ਸਾਈਡ ਤੇ ਚੱਲਦੇ ਆ ਇਹਦੇ, ਕਿਉਂਕਿ ਇਹ ਕਾਫੀ ਵੱਡਾ ਹੈ। ਫਿਲਹਾਲ ਅਸੀਂ USA ਵਾਲੀ ਸਾਈਡ ਹੀ ਆ ਔਰ ਇਹ ਬਣਿਆ ਇੱਧਰ ਇਹਦਾ ਮੈਪ। ਇੱਥੋਂ ਦੀ ਗੱਡੀਆਂ ਆਉਣ ਜਾਣ ਵਾਲਾ ਬ੍ਰਿਜ ਹੈ ਤੇ ਇਹ ਜਗ੍ਹਾ ਨੂੰ ਆਪਾਂ ਹੁਣ ਘੁੰਮ ਕੇ ਆਏ ਆ ਤੇ ਇੱਧਰ ਜਾ ਰਹੇ ਆਪਾਂ ਇਸ ਟਾਈਮ। ਇਹ ਦੇਖ ਲਓ ਜੀ, ਬਿਲਕੁਲ ਨਜ਼ਦੀਕ ਦਾ ਵਿਊ। ਪਾਣੀ ਦੀ ਨਿੱਕੀ ਨਿੱਕੀ ਫੂਰ ਪੈਣ ਡਈ, ਬੜਾ ਮਜ਼ਾ ਆ ਰਿਹਾ। ਹੋ ਹੋ ਹੋ, ਕੀ ਬਾਤ ਹੈ। ਇੱਥੋਂ ਜਿਹੜੀ ਉਹ ਪਾਣੀ ਦੀ ਉੱਡਦੀ ਪਈ ਨਾ ਫੂਰ, ਉਹ ਜਦੋਂ ਉੱਪਰ ਪੈਂਦੀ, ਕਿਆ ਨਜ਼ਾਰਾ ਹੈ। ਥੱਲੇ ਦਾ ਵਿਊ ਵੀ ਦੇਖ ਲਓ ਇੱਕ ਵਾਰੀ ਇੱਥੋਂ ਦੀ। ਉਹ ਘੁਮਾਤੀ ਬੋਟ ਇਹਨਾਂ ਨੇ ਉੱਥੋਂ ਦੀ। ਆਹ ਦੇਖੋ ਜੀ, ਕਿਆ ਵਿਊ ਨਜ਼ਾਰੇਦਾਰ, ਵਾਹ।
और जिप लाइन चल रही है।
ਲਓ ਜੀ, ਇਹ ਥੋੜ੍ਹੀ ਜਿਹੀ ਹੋਰ ਉੱਪਰ ਤੋਂ ਵਿਊ। ਪਹਿਲਾਂ ਆਪਾਂ ਗਏ ਸੀ ਉਸ ਸਾਈਡ ਤੇ, ਫਿਰ ਬ੍ਰਿਜ ਤੇ, ਫਿਰ ਉਸ ਤੋਂ ਬਾਅਦ ਵਾਕ ਕਰਕੇ ਇੱਥੇ ਆਏ ਔਰ ਇੱਥੋਂ ਦੀ ਉੱਪਰ। ਇਹ ਸਾਰਾ ਘੁੰਮ ਕੇ ਜ਼ਰੂਰ ਦੇਖਣਾ। ਨਿਕੋਲਾ ਟੈਸਲਾ। ਨਿਆਗਰਾ ਫਾਲ ਵਾਲੇ ਤੇ ਕੱਢ ਦਿਆਂਗੇ ਅੱਜ ਵੱਟ। ਇਹ ਨਾ ਕਿਹੋ ਜੀ ਕੋਈ ਕਿਨਾਰਾ ਰਹਿ ਗਿਆ ਸੀ। ਸ਼ਾਮ ਦੇ ਵਕਤ ਇੱਥੇ ਪਰੇਡ ਹੁੰਦੀ ਹੈ ਤੇ ਇਦਾਂ ਦੇ 5-6 ਜਹਾਜ਼ ਆਉਂਦੇ ਨੇ ਤੇ ਉਹਦੇ ਨਾਲ ਪਰੇਡ ਕਰਦੇ ਨੇ। ਪਰ ਸ਼ਾਮ ਨੂੰ ਰੰਗ ਬਰੰਗੇ ਰੰਗ ਜੇ ਕੱਢਦੇ ਨੇ। ਟੈਸਲਾ। ਔਰ ਇਸ ਸਾਈਡ ਇੱਕ ਪਾਰਕ ਬਣੀ, ਆਈਸਕ੍ਰੀਮ ਖਾ ਰਹੇ ਨੇ ਲੋਕ। ਇਹ ਦੇਖੋ, ਇਹ ਲੋਕ ਥੱਲੇ ਜਾ ਰਹੇ ਨੇ ਜਿੱਥੇ ਪਾਣੀ ਦਾ ਝਰਨਾ ਡਿੱਗ ਰਿਹਾ। ਇਹ ਹੈਗਾ ਕੇਵ ਵਿੰਡ ਕਰਕੇ ਨਾਮ ਇਹਦਾ। ਗਰਮੀਆਂ ਦੀ ਛੁੱਟੀਆਂ ਕਰਕੇ ਪੂਰਾ ਰਸ਼ ਹੋਇਆ ਇੱਧਰ। ਲੈ ਵੀ ਹੁਣ ਆਪਾਂ ਨੂੰ ਸ਼ਾਇਦ ਕੈਨੇਡਾ ਵਾਲੀ ਸਾਈਡ ਦਾ ਨਜ਼ਰ ਆਏਗਾ ਵਿਊ। ਸੋ ਜੀ ਇੱਦਾਂ ਹੀ ਸਾਹਮਣੇ ਕੈਨੇਡਾ ਵਾਲੇ ਪਾਸੋਂ ਲੋਕ ਇਸੇ ਤਰ੍ਹਾਂ ਦੇ ਵਿਊ ਦਾ ਨਜ਼ਾਰਾ ਲੈ ਰਹੇ ਨੇ ਜਿੱਦਾਂ ਆਪਾਂ ਪਿੱਛੇ ਦੇਖ ਕੇ ਆਏ ਹਾਂ। ਲਓ ਜੀ, ਦਿਖਾਉਂਦੇ ਹਾਂ ਹੁਣ ਤੁਹਾਨੂੰ ਕੈਨੇਡਾ ਵਾਲੀ ਸਾਈਡ ਦੇ ਲੋਕ ਇਸ ਵਿਊ ਦਾ ਨਜ਼ਾਰਾ ਕਿਵੇਂ ਲੈ ਰਹੇ ਨੇ। ਓ ਹੋ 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 ਹੋ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਵਾਹ ਜੀ ਵਾਹ, ਕਿਆ ਜ਼ਬਰਦਸਤ ਵਿਊ। ਇੱਦਾਂ ਲੱਗਦਾ ਜਿੱਦਾਂ ਦੁਨੀਆ ਦਾ ਪਾਣੀ ਸਾਰਾ ਇੱਧਰ ਹੀ ਆ ਗਿਆ ਹੁੰਦਾ। ਓ ਹੋ ਹੋ ਹੋ। ਸੋ ਅਸਲੀ ਪੁਆਇੰਟ ਇਹੀ ਹੈ, ਮੇਨ ਪੁਆਇੰਟ ਜਿਹੜਾ ਨਿਆਗਰਾ ਫਾਲ ਦਾ ਉਹ ਇਹੀ ਹੈ। ਜਿੰਨਾ ਵੀ ਅੱਜ ਕੱਲ੍ਹ ਵੀਡੀਓ ਤੁਸੀਂ ਦੇਖਦੇ ਹੋ ਜਾਂ ਫੋਟੋਆਂ, ਉਹ ਸਾਰਾ ਵਿਊ ਇੱਥੇ ਦਾ ਹੀ ਹੁੰਦਾ। ਵਾਹ ਜੀ ਵਾਹ, ਇਹ ਅਸਲੀ ਨਜ਼ਾਰਾ। ਪਾਣੀ ਦੇਖੋ ਕਿੱਦਾਂ ਉੱਡ ਰਿਹਾ ਉੱਪਰ ਨੂੰ, ਧੂੰਆਂ ਬਣਿਆ ਪਿਆ ਜਿੱਦਾਂ, ਔਰ ਪਾਣੀ ਦੀ ਫੂਰ ਆ ਰਹੀ, ਬਿਲਕੁਲ ਐਨ ਗਿੱਲਾ ਕਰ ਰਹੀ ਸਾਨੂੰ। ਇਹ ਦੇਖੋ, ਸਾਰਾ ਗਿੱਲਾ ਹੋਇਆ ਪਿਆ ਪਾਣੀ ਦੀ ਫੂਰ ਦੇ ਨਾਲ। ਓਹੋ ਹੋ, ਓ ਕੈਮਰਾ ਗਿੱਲਾ ਹੋ ਗਿਆ ਜੀ। ਪਾਣੀ ਦੀ ਫੂਰ ਬਹੁਤ ਜ਼ਿਆਦਾ ਆ ਰਹੀ ਉਧਰੋਂ ਦੀ। ਓਹੋ ਹੋ, ਮੇਰੀ ਬੈਕ ਸਾਈਡ ਤੋਂ ਸਾਰਾ ਭਿੱਜਣਾ ਸ਼ੁਰੂ ਹੋ ਗਿਆ। ਇਹ ਦੇਖੋ, ਸ਼ਾਇਦ ਤੁਹਾਨੂੰ ਦਿਖਾਈ ਦੇ ਰਿਹਾ ਹੋਵੇ। ਇਸ ਚੀਜ਼ ਨੂੰ ਦੇਖਣ ਵਾਸਤੇ ਆਉਂਦੇ ਲੋਕੀ, ਇਸ ਚੀਜ਼ ਦਾ ਨਜ਼ਾਰਾ। ਚਲੋ ਇੱਕ ਮਿੰਟ ਕਰ ਹੀ ਲੈਂਦੇ ਆ, ਭਿੱਜ ਜਾਏਗਾ ਕੈਮਰਾ, ਦੇਖੀ ਜਾਏਗੀ, ਪਰ ਫਿਲਹਾਲ ਨਜ਼ਾਰਾ। ਓਹੋ ਹੋ ਹੋ, ਪਾਣੀ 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 ਆ ਗਿਆ ਪਾਣੀ। ਓਹੋ ਹੋ, ਵਾਹ, ਓ।
ਬਿਲਕੁਲ ਸਾਹਮਣੇ ਇੱਕ ਰੈਸਟੋਰੈਂਟ ਵੀ ਬਣਿਆ ਇੱਥੇ, Top of the Fall restaurant, ਬਿਲਕੁਲ ਟੌਪ ਤੇ ਆ। ਲਓ ਜੀ, ਇਹ ਹੈਗਾ ਸੀ ਨਿਆਗਰਾ ਫਾਲ ਦਾ ਅੱਜ ਦਾ ਨਜ਼ਾਰਾ। ਸੋ ਇੱਥੋਂ ਫ੍ਰੀ ਹੋ ਕੇ ਹੁਣ ਅਸੀਂ ਚੱਲੇ ਹਾਂ ਕੈਨੇਡਾ ਵਾਲੀ ਸਾਈਡ। ਦੇਖਦੇ ਹਾਂ ਉੱਥੇ ਕੀ ਕੁਛ ਉਹਨਾਂ ਦੀ ਰਿਕੁਆਇਰਮੈਂਟ ਹੈ, ਔਰ ਜੇ ਤਾਂ ਐਂਟਰੀ ਦਿੰਦੇ ਆ ਤਾਂ ਫਿਰ ਤਾਂ ਜਾਵਾਂਗੇ ਅੱਜ ਕੈਨੇਡਾ ਵਾਲੀ ਸਾਈਡ, ਜੇ ਨਹੀਂ ਤੇ ਫਿਰ ਅੱਜ ਦਾ ਵਲੌਗ ਕਰਾਂਗੇ ਇੱਥੇ ਹੀ ਖਤਮ। ਔਰ ਇੱਧਰ ਸਾਰੀ ਬਣੀ ਫੂਡ ਮਾਰਕੀਟ।
ਇੱਥੇ ਵੀ ਹੈਗਾ ਸੀ ਪਾਰਕਿੰਗ।
ਇੱਧਰ ਬਣੇ ਜੀ ਇੰਡੀਅਨ ਰੈਸਟੋਰੈਂਟ, ਔਰ ਇੱਕ ਉਹ ਬਿਲਕੁਲ ਸਾਹਮਣੇ ਵੀ ਪੰਜਾਬੀ ਹੱਟ, ਔਰ ਇੱਧਰ ਹੈਗਾ ਸੀ ਨਿਆਗਰਾ ਫਾਲ। ਚਲੋ ਟਰਾਈ ਕਰਦੇ ਆ ਇਹਨਾਂ ਕੋਲ ਕੀ ਮਿਲਦਾ। ਔਰ ਇੱਧਰ ਇੱਕ ਸਰਦਾਰ ਜੀ ਬੈਠੇ ਨੇ ਇੰਡੀਅਨ ਸਟਰੀਟ ਫੂਡ ਲਾ ਕੇ। ਮੈਂਗੋ ਲੱਸੀ। ਸੋ ਜੇ ਅਸੀਂ ਕੈਨੇਡਾ ਨਹੀਂ ਜਾ ਰਹੇ, ਉਹਦੀ ਵਜ੍ਹਾ ਇਹ ਵੇ ਕਿ ਕੈਨੇਡਾ ਨੂੰ ਐਂਟਰ ਕਰਨ ਵਾਸਤੇ ਇੱਕ ESTA ਦਾ ਫਾਰਮ ਫਿਰ ਭਰਨਾ ਪਏਗਾ, ਜਿਵੇਂ ਕਿ ਆਪਾਂ USA ਵਾਸਤੇ ਭਰਿਆ ਸੀ। ਪਰ ਟਾਈਮ ਦੀ ਬਹੁਤ ਜ਼ਿਆਦਾ ਸ਼ੋਰਟੇਜ ਹੋਣ ਕਰਕੇ ਅਸੀਂ ਇਹ ਕੈਨੇਡਾ ਵਾਲਾ ਟ੍ਰਿਪ ਜੋ ਹੈ ਕੈਂਸਲ ਕਰ ਰਹੇ ਹਾਂ। ਸੋ ਅਸੀਂ ਹੁਣ ਜਾਵਾਂਗੇ ਵਾਪਿਸ ਸ਼ਿਕਾਗੋ ਵਾਲੀ ਸਾਈਡ ਨੂੰ। ਤਾਂ ਮਿਲਦੇ ਹਾਂ ਥੋੜ੍ਹੀ ਦੇਰ ਤੱਕ।
ਸੋ ਜੀ ਆਪਾਂ ਗੁਜ਼ਰ ਰਹੇ ਹਾਂ ਇਸ ਟਾਈਮ ਬੁਫਾਲੋ ਸ਼ਹਿਰ ਦੇ ਕੋਲੋਂ ਦੀ, USA ਦਾ ਬਹੁਤ ਹੀ ਮਸ਼ਹੂਰ ਸ਼ਹਿਰ, ਜੋ ਕਿ ਕੈਨੇਡਾ ਦੇ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ। ਤੇ ਇੱਥੋਂ ਦੀ ਹੀ ਦੋ ਨਦੀਆਂ ਡਿਵਾਈਡ ਹੁੰਦੀਆਂ ਨੇ, ਇੱਕ USA ਵਾਲੀ ਸਾਈਡ ਹੈ ਤੇ ਇੱਕ ਕੈਨੇਡਾ ਵਾਲੀ ਸਾਈਡ। ਸੋ ਬਹੁਤ ਸੋਹਣਾ ਸ਼ਹਿਰ ਹੈ ਇਹ ਵੀ। ਕਦੇ ਖੁੱਲ੍ਹਾ ਟਾਈਮ ਹੋਇਆ ਤਾਂ ਜ਼ਰੂਰ ਇਹਨੂੰ ਦੇਖਾਂਗੇ, ਪਰ ਦੇਖਣ 'ਚ ਤਾਂ ਬਿਲਡਿੰਗਾਂ ਬਹੁਤ ਸ਼ਾਨਦਾਰ ਲੱਗ ਰਹੀਆਂ। ਆਹ ਕਿਸੇ ਕੰਪਨੀ ਨੇ ਚੰਗੀਆਂ ਭਲੀਆਂ ਗੱਡੀਆਂ ਆਰਡਰ ਕੀਤੀਆਂ ਨੇ। ਇਹ ਜਿੱਦਾਂ ਕਿ ਖੰਭਿਆਂ 'ਤੇ ਆਪਾਂ ਤਾਂ ਇੰਡੀਆ ਦੇ ਵਿੱਚ ਉੱਦਾਂ ਹੀ ਚੜ੍ਹਦੇ ਨੇ, ਤੇ ਇਹ ਕਰੇਨਾਂ ਹੁੰਦੀਆਂ, ਇਹਦੇ ਵਿੱਚ ਉਹ ਖੜ੍ਹੇ ਹੋ ਕੇ ਜਿੱਦਾਂ ਤਾਰਾਂ ਦਾ ਕੰਮ ਜਾਂ ਹੋਰ ਕੋਈ ਬਿਲਡਿੰਗ ਦਾ ਕੰਮ ਹੈ। ਬਹੁਤ ਸ਼ਾਨਦਾਰ ਇਹ ਗੱਡੀਆਂ ਤਿਆਰ ਕੀਤੀਆਂ। ਇੰਡੀਆ ਦੇ ਵਿੱਚ ਤਾਂ ਬਹੁਤ ਘੱਟ ਨੇ ਐਸੇ, ਪਰ ਸਾਡੇ ਯੂਰਪ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਯੂਜ਼ ਕਰਦੇ ਨੇ। ਖਾਸ ਕਰਕੇ ਇਹੀ ਬਿਜਲੀ ਵਾਸਤੇ ਹੀ ਮੈਂ ਤਾਂ ਦੇਖੀ ਹੈ, ਤਾਰਾਂ ਦਾ ਜਾਂ ਹੋਰ ਕੋਈ ਸਿਸਟਮ। ਪੈਂਸਿਲਵੇਨੀਆ 'ਚ ਐਂਟਰ ਹੋਣ ਲੱਗਾ।
Der Sommer ist wie ein Cocktail. Man muss ihn richtig mixen. Ein Spritzer Wasser dazu. Als
ਇਸ ਸਾਈਡ ਤਾਂ ਅੰਗੂਰਾਂ ਦੀ ਖੇਤੀ ਬਹੁਤ ਜ਼ਿਆਦਾ ਕੀਤੀ ਆ। ਦੇਖੋ, ਸਾਰੇ ਪਾਸੇ ਅੰਗੂਰਾਂ ਦੇ ਹੀ ਬਾਗ ਲੱਗੇ ਹੋਏ ਨੇ। ਲੈਫਟ ਸਾਈਡ, ਰਾਈਟ ਸਾਈਡ ਅੰਗੂਰ ਹੀ ਅੰਗੂਰ। ਟਰੱਕਾਂ ਵਾਲੇ ਦੇ ਵੱਟ ਕੱਢੇ ਪਏ ਨੇ USA ਨੇ। ਆਹ ਦੇਖੋ, ਜਾ ਰਿਹਾ ਡਬਲ ਟੈਰੀ ਪਿੱਛੇ, ਕਿਆ ਸ਼ਾਨਦਾਰ ਟਰੱਕ ਹੈ। ਇਹ ਸਾਡੇ ਯੂਰਪ 'ਚ ਬਹੁਤ ਘੱਟ ਨੇ, ਪਰ ਅਮਰੀਕਾ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਨੇ। ਚੰਗੀ ਪਿਕਅਪ, ਮਜ਼ਬੂਤ। ਬੋਸਟਨ, ਮੈਸੇਡੋਨੀਆ। ਲਓ ਜੀ, ਅੱਜ ਆਏ ਹਾਂ ਅਸੀਂ ਇੱਥੇ ਇੰਡੀਆਨਾਪੋਲਿਸ ਦੇ ਇੱਕ ਪੀਜ਼ਾ ਟਵਿਸਟ ਤੇ। ਇਹਨਾਂ ਦੀ ਬੜੀ ਤਾਰੀਫ ਸੁਣੀ ਕਿ ਇਹਨਾਂ ਦਾ ਚਿਕਨ ਟਿੱਕਾ ਪੀਜ਼ਾ ਬੜਾ ਸਵਾਦ ਹੈ। ਇਹਦੀ ਕਰਨ ਲੱਗੇ ਹਾਂ ਟਰਾਈ।
ਇੱਕ ਆਹ ਬਹੁਤ ਸੋਹਣੀ ਚੀਜ਼ ਬਣਾਈ USA ਨੇ, ਤੇ ਗੱਡੀਆਂ 'ਚ ਬੈਠ ਕੇ ਤੁਸੀਂ ਆਰਡਰ ਕਰਾ ਸਕਦੇ ਹੋ ਤੇ ਤੁਹਾਨੂੰ ਬੈਠਿਆਂ ਨੂੰ ਆਰਡਰ ਮਿਲ ਜਾਏਗਾ ਉੱਥੇ। ਇਹ ਚੀਜ਼ ਦੇਖ ਕੇ ਮੈਂ ਬਹੁਤ ਹੈਰਾਨ ਹੋਇਆ। ਇੱਕ ਡੀਓ ਸਪਰੇਅ ਦਾ ਰੇਟ ਇੰਨਾ, ਤਕਰੀਬਨ $8। ਇਹ ਮੈਂ ਕੱਲ੍ਹ ਵੀ ਲੈਣ ਲੱਗਾ ਸੀ ਤੇ ਦੇਖਿਆ ਇਹ ਪ੍ਰਾਈਸ ਹੈ, ਪਰ ਆਪਣੇ ਯੂਰਪ ਦੇ ਵਿੱਚ ਤਾਂ 1.5 ਯੂਰੋ, 2 ਯੂਰੋ ਜਾਂ ਮੈਕਸੀਮਮ 3 ਯੂਰੋ ਹੈ। ਔਰ ਆਹ ਵੀ ਦੇਖੋ ਇੱਧਰ ਵੀ, ਬੜੀ ਹੈਰਾਨਗੀ ਦੀ ਗੱਲ ਹੈ। ਔਰ ਇਹ ਵੀ ਪ੍ਰੋਡਕਟ ਦੇਖ ਲਓ।
Saturday afternoon, I'm told that he started to come to the decision that he was going to get out of the 2024 race. He made a few calls to other his chief of staff.
ਇਹ ਦੇਖੋ ਜੀ ਕੀ ਲਿਖਿਆ, ਮੋਮਸ ਟੈਕਸੀ। ਬੱਚਿਆਂ ਨੂੰ ਲਿਆਂਦੇ ਹੋਣੇ ਨਾ ਮਾਂ ਜਾ ਕੇ ਸਕੂਲ ਤੋਂ। ਜੋ ਹੁਕਮ ਮੇਰੇ ਆਕਾ।
ਸਾਰੇ ਚੈਨੀ ਨੂੰ ਤੇ ਵੀਰ ਜੀ ਸਾਰੇ
ਸਾਰਿਆਂ ਨੂੰ ਲੈ ਕੇ ਆਵਾਂਗੇ। ਮੈਂ ਰੁਕ ਜਾ ਕਰਾਂਗਾ, ਆਪੇ ਹੀ ਆ ਜਾ ਕਰਨਗੇ।
ਕਿ ਟੈਚੀ ਪੂਰੇ ਲੈ ਕੇ ਫਿਰ ਖਾਲੀ ਲੈ ਕੇ ਭਰ ਕੇ ਭੇਜਾਂਗੇ।
ਓਹੋ।
ਚੈਨੀ ਵੀਰੇ ਨੂੰ ਵੀ ਲੈ ਕੇ ਆਏ, ਸਾਰੇ ਜਣੇ ਆਏ।
ਬਾਪੂ।
ਉਂਗਲਾਂ
ਉਂਗਲਾਂ।
ਉਂਗਲਾਂ ਕਰੇ।
ਨਾ ਬਾਬਾ, ਬਾਏ ਬਾਏ। ਹੈਗਾ ਸਾਡੇ ਕੋਲ।
ਪਾਣੀ ਤੇ ਪੂਣੀ ਵੀ ਰੱਖੋ।
ਸਾਡੀ ਫੋਟੋ ਆਏਗੀ ਨਾ ਵਲੌਗ 'ਚ।
ਪੈਸੇ ਦੇਣੇ ਪੈਣੇ।
ਕੋਈ ਨਾ।
ਸਪਾਂਸਰ ਕਰੋ, ਸਪਾਂਸਰ। Bye bye.
Bye bye.
Sat Sri ਅਕਾਲ। ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਾਡਾ ਘਰ ਵੀ ਲਿਓ ਨਾਲ ਭਾਈ।
ਗੱਡੀ ਘੁਮਾਓ, ਗੱਡੀ ਘੁਮਾ ਲਓ। ਸਤਨਾਮ ਵਾਹਿਗੁਰੂ।
ਪਿਸਟਲ ਰੱਖੇ ਗਾਸ ਓ ਤੇਰੇ ਉੱਤੇ ਆਇਆ ਸਾਡਾ ਦਿਲ ਬੱਦਲੋ, ਚੱਲ ਦੋਵੇਂ ਕਰਦੇ ਆ ਚੱਲ ਬਦਲੋ, ਓ ਵਿਗੜੇ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣ ਦੁਨੀਆ ਦਾ।